ਲਓ ਵੀ ਮਿੱਤਰੋ, ਅੱਜ ਕੱਲ੍ਹ ਨਾ ਜਾਲੀ ਵਾਲੇ ਡਿਜ਼ਾਈਨ ਬੜੇ ਚੱਲੇ ਨੇ। ਅਸੀਂ ਇਸ ਵਕਤ ਹੈਗੇ ਆ ਆਪਦੇ ਪਿੰਡ ਲਬਾਣੇ ਵਾਲੀ ਵਿਖੇ। ਇਹ ਨੇ ਵੀਰ ਹਰਜਿੰਦਰ ਸਿੰਘ ਜੀ, ਇਹਨਾਂ ਦੀ ਇਹ ਕੋਠੀ ਆ ਤੇ ਬਿਲਕੁਲ ਰੋਡ ਦੇ ਅੱਗੇ ਆ। ਅੱਗੋਂ ਮੈਂ ਤਾਂ ਨਹੀਂ ਦਿਖਾ ਸਕਦਾ, ਕੈਮਰਾਮੈਨ ਜੀ ਆ ਵਿਖਾਇਆ ਜੀ, ਅੱਗੇ ਲੁੱਕ ਤਾਂ ਨਹੀਂ ਵਿਖਾ ਸਕਦਾ ਕਿਉਂਕਿ ਅੱਗੇ ਇਹਨਾਂ ਦੇ ਹਜੇ ਬਰਾਂਡੇ ਵਗੈਰਾ ਨੇ। ਇਹ ਜਦੋਂ ਢਹਿ ਗਏ, ਇੱਧਰੋਂ ਅੱਗੋਂ ਸਾਫ਼ ਹੋ ਗਿਆ, ਫਿਰ ਤੁਹਾਨੂੰ ਕਿਤੇ ਪੂਰੇ ਦਰਸ਼ਨ ਵਿਖਾਵਾਂਗੇ ਕੋਠੀ ਦੇ ਕਰਾਵਾਂਗੇ। ਕਿਉਂ ਜੀ ਜਿੰਦਰ ਜੀ?
ਹੂੰ ਸਹੀ ਸਹੀ ਗੱਲ ਆ।
ਜਿੰਦਰ ਜੀ, ਪਹਿਲਾਂ ਮੈਨੂੰ ਦੱਸੋ ਵੀ ਟੋਟਲ ਕਿੰਨਾ ਖਰਚਾ ਆ ਗਿਆ ਕੋਠੀ ਤੇ ਹੁਣ ਤੱਕ?
ਆਪਾਂ ਕੋਈ ਐਸਟੀਮੇਟ ਤਾਂ ਮਤਲਬ ਲਾਇਆ ਨਹੀਂ ਹਜੇ ਤੱਕ।
ਆਈਡੀਆ ਆਈਡੀਆ ਮੋਟੋ ਮੋਟੀ ਦੱਸ ਦੇ।
ਪੰਦਰਾਂ ਕੁ ਲੱਖ ਮੰਨ ਕੇ ਚਲੋ ਵੀ ਆ ਗਿਆ ਹਜੇ ਤੱਕ ਖਰਚਾ।
ਪੰਦਰਾਂ ਲੱਖ। ਕਿੰਨੇ ਸਕੁਅਰ ਫੁੱਟ ਆ ਇਹ?
ਹਾਂ, ਇਹ ਹੈਗੀ ਸਾ ਚੌਦਾਂ ਸਾਢੇ ਚੌਦਾਂ ਸਕੁਅਰ ਫੁੱਟ।
ਸਾਢੇ ਚੌਦਾਂ ਸੌ ਸਕੁਅਰ ਫੁੱਟ।
ਹੂੰ ਉੱਪਰਲਾ ਪਾ ਕੇ ਇਹ ਹੈਗਾ ਛੇ ਸੱਤ ਸੌ ਰੁਪਈਆ, ਸੱਤ ਸੌ ਇਹ ਹੈਗਾ ਸਕੁਅਰ ਫੁੱਟ।
ਉੱਪਰਲਾ ਪਾ ਕੇ ਆ ਕਿ ਇਹ ਅਲੱਗ ਆ? ਤੇ ਥੱਲੜਾ ਚੌਦਾਂ ਇਹਦਾ ਹੋ ਗਈ ਇੱਕੀ,
ਇਹ ਹਾਂ, ਮਤਲਬ ਟੋਟਲ ਸਾਰਾ ਬਣ ਜਾਂਦਾ ਉੱਨੀ ਸੌ ਸਕੁਅਰ ਫੁੱਟ ਬਣ ਜਾਂਦਾ।
ਉੱਨੀ ਸੌ ਸਕੁਅਰ ਫੁੱਟ ਬਣ ਜਾਂਦਾ ਸਾਰਾ ਟੋਟਲ
ਹਾਂ, ਕਿਉਂਕਿ ਨੀਚੇ ਵਾਲਾ ਪੋਰਸ਼ਨ ਹੈਗਾ ਚੌਦਾਂ ਸਾਢੇ ਚੌਦਾਂ ਸੌ, ਉੱਪਰਲਾ ਪਾ ਕੇ ਅਠਾਰਾਂ ਉੱਨੀ ਸੌ ਬਣ ਜਾਂਦਾ।
ਚੌਦਾਂ ਸੌ। ਆ ਜਿਹੜੀ ਕੈਮਰਾਮੈਨ ਜੀ ਥੱਲੇ ਮਾਰੋ ਮਾੜਾ ਜਿਹਾ, ਆ ਜਿਹੜਾ ਤੁਸੀਂ ਲਵਾ ਰਹੇ ਜੇ ਟਾਇਲ, ਇਹ ਮਿੱਟੀ ਤੇ ਕਿਉਂ ਲਵਾ ਰਹੇ ਜੇ? ਸੀਮੈਂਟਡ ਕਿਉਂ ਨਹੀਂ? ਅਸੀਂ ਤਾਂ ਰੇਤਾ ਸੀਮੈਂਟ ਪਾ ਕੇ ਲਵਾ ਲਈ ਸੀ, ਚਾਰ ਦਸ ਗੱਟੇ ਲੱਗਦੇ।
ਇਹ ਜਿਵੇਂ ਪਹਿਲਾਂ ਵਾਲੇ ਸਮੇਂ 'ਚ ਵੀ ਜ਼ਿਆਦਾ ਇਹੀ ਚੱਲਦਾ ਸੀਗਾ ਸਿਸਟਮ ਵੀ, ਆਪਾਂ ਉਸ ਕਰਕੇ ਫਿਰ ਚਲੋ ਵੀ ਇਹ ਵਧੀਆ ਕਹਿੰਦੇ ਮਿੱਟੀ ਰਹਿੰਦੀ, ਚੀਕਣੀ ਮਿੱਟੀ ਕਹਿੰਦੇ ਆ, ਤਾਂ ਕਰਕੇ ਹਾਂ ਛੱਤ ਠੰਡੀ ਰਹਿੰਦੀ ਆ।
ਅੱਛਾ ਅੱਛਾ, ਮਿੱਟੀ ਵਧੀਆ ਰਹਿੰਦੀ ਆ, ਛੱਤ ਠੰਡੀ ਰਹਿੰਦੀ ਆ, ਹਨਾ? ਗਰਮੀਆਂ 'ਚ ਠੰਡੀ ਤੇ ਸਰਦੀਆਂ 'ਚ ਗਰਮ ਹੈ।
ਹਾਂ ਹਾਂ, ਤਾਂ ਕਰਕੇ ਫਿਰ ਆਪਾਂ ਉਸ ਹਿਸਾਬ ਨਾਲ ਇਹ ਮਿੱਟੀ ਪਾ ਲਈ ਆ।
ਤੇ ਮੈਨੂੰ ਇਹ ਦੱਸੋ ਵੀ ਆਹ ਜਿਹੜੀਆਂ ਜਾਲੀਆਂ ਨਵੇਂ ਡਿਜ਼ਾਈਨ ਆ ਮਿੱਤਰੋ, ਆ ਸਪੈਸ਼ਲ ਇਹਨਾਂ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਆ। ਆਹ ਨਵੇਂ ਡਿਜ਼ਾਈਨ ਜਿਹੜੇ ਆਏ ਨੇ ਹੁਣ ਕੋਠੀਆਂ ਦੇ ਵਿੱਚ, ਜਾਂ ਅੱਗੇ ਸੀਸੇ ਲੱਗਦੇ ਹੁੰਦੇ ਸੀ ਜਿੰਦਰ ਜੀ, ਹਨਾ?
ਹੂੰ ਹੂੰ ਸਹੀ ਗੱਲ ਆ।
ਕਿੱਡਾ ਮਹਿੰਗਾ ਪੈਂਦਾ ਸੀ, ਇੱਕ ਚੜਾਉਣਾ ਕਰਨਾ ਬੜਾ ਔਖਾ, ਜੇ ਟੁੱਟ ਜੇ ਤਾਂ ਯੱਬ
ਸੀਸੇ ਲੱਗਦੇ ਸੀ ਜਿਵੇਂ ਇੱਕ ਦੂਜੇ ਲੱਗਦੇ ਗਰਿੱਲਾਂ ਵਗੈਰਾ ਲੋਹੇ ਦੀਆਂ ਹੋ ਗਈ ਉਹ, ਕਿਉਂਕਿ ਸਟੀਲ ਦੀ ਗਰਿੱਲ ਆਪ ਬਹੁਤ ਮਹਿੰਗੀ ਆਪਾਂ ਨੂੰ ਪਤਾ ਹੀ ਆ।
ਗਰਿੱਲਾਂ। ਅੱਛਾ,
ਜਿਹੜੀ ਲੋਹੇ ਦੀ ਗਰਿੱਲ ਆ ਜਾਂਦੀ ਆ, ਉਹ ਵੀ ਆਪਾਂ ਲਵਾਉਂਦੇ, ਉਹ ਵੀ ਸਾਲ ਡੇਢ ਸਾਲ ਬਾਅਦ ਰੰਗ ਕਰਨਾ ਪੈਂਦਾ।
ਰੰਗ ਕਰਨਾ ਪੈਂਦਾ
ਜਿਹੜੀ ਇਹ ਤਾਂ ਵੀ ਚੀਜ਼ ਸਦਾ ਬਹਾਰ ਆ, ਵੀ ਹੁਣ ਦੀ ਲੱਗੀ ਤੇ ਤਾਂ ਕੁਛ ਨਹੀਂ ਹੋਣਾ, ਸੀਮੈਂਟ ਦੀ ਬਣੀ ਆ।
ਆ। ਜਿੰਦਰ ਜੀ, ਆ ਕਿੰਨੇ ਦਾ ਪਿਆ ਹੋਊਗਾ? ਤੁਹਾਨੂੰ ਆਈਡੀਆ, ਕੋਈ ਆਈਡੀਆ ਹੋ ਸਕਦਾ ਵੀ ਆ ਇੱਕ ਪੀਸ ਕਿੰਨੇ ਦਾ ਹੋਊਗਾ ਇਹ?
ਨਹੀਂ, ਸਾਢੇ ਤਿੰਨ ਸੌ ਦੀ ਪੂਰੀ ਜਾਲੀ ਬਣ ਜਾਂਦੀ ਏ।
ਇੱਕ ਇੱਕ ਜਾਲੀ, ਯਾਨੀ ਕਿ ਆ ਜਿਹੜੀ ਜਾਲੀ ਆ ਇਹ ਸਾਢੇ ਤਿੰਨ ਸੌ ਦੀ ਮਿਲੀ ਆ, ਸਾਢੇ ਤਿੰਨ ਸੌ ਸਾਢੇ ਤਿੰਨ ਸੌ ਲਗਭਗ ਹਜ਼ਾਰ ਰੁਪਏ ਚ ਇਹ ਆ ਗਿਆ।
ਹਾਂ, ਇੱਕ ਜਾਲੀ ਆ। ਹਾਂ ਹਾਂ, ਸਾਢੇ ਤਿੰਨ ਸੌ ਦੀ ਮਿਲੀ ਆ। ਮੰਨ ਕੇ ਚਲੋ ਹਾਂ, ਹਜ਼ਾਰ ਕੁ ਰੁਪਈਆ ਮੰਨ ਕੇ ਚਲੋ। ਬਹੁਤ ਅੱਡੋ ਅੱਡ ਡਿਜ਼ਾਇਨ ਆ, ਅੱਡੋ ਅੱਡ ਰੇਟ ਆ ਹਰੇਕ ਜਾਲੀ ਦਾ।
ਆ ਮੈਂ ਬਾਹਰ ਵੀ ਵੇਖਿਆ, ਬੜੇ ਸੋਹਣੇ ਲੱਗੇ, ਮੈਂ ਤਾਂ ਖੁਸ਼ ਹੋ ਗਿਆ ਵੇਖ ਕੇ ਵੀ ਵੇਖ ਲਓ ਕਿੱਥੇ ਕਾਲੇ ਸੀਸੇ ਚੜਾਉਣ ਦੀ ਬਜਾਏ ਵਧੀਆ, ਹਨਾ ਜੀ?
ਹਾਂ ਹਾਂ, ਕਾਲੇ ਸੀਸੇ, ਸਹੀ ਗੱਲ ਆ। ਹੁਣ
ਮੈਨੂੰ ਇਹਦੇ ਬਾਰੇ ਦੱਸੋ ਵੀ ਆਹ ਕੀ ਸਕੁਅਰ ਫੁੱਟ ਆਈ ਆਹ ਆਹ ਜਿਹੜੀ ਜਾਲੀ ਇੱਕ ਪੀਸ ਕਿੰਨੇ ਦਾ ਆਇਆ? ਆਹ ਜਿਹੜੀ
ਇਹ ਵੀ ਸੇਮ ਹੀ ਆ ਰੇਟ, ਸਾਢੇ ਕੁ ਤਿੰਨ ਸੌ ਰੁਪਈਆ ਹੈਗਾ ਜਾਲੀ ਦਾ ਫੁੱਲ ਰੇਟ
ਸਾਢੇ ਤਿੰਨ ਸੌ ਰੁਪਈਆ, ਯਾਨੀ ਕਿ ਫੁੱਲ ਰੇਟ। ਤੇ ਫਿਰ ਤੁਸੀਂ ਆ ਸਾਰੇ ਕਿਉਂ ਨਹੀਂ ਲਵਾਈ ਇੱਧਰ?
ਹੈਗਾ ਰੇਟ।
ਕਾਹਤੋਂ ਉਹ ਕਰਤਾ ਵੀ ਆ ਸਾਰੇ ਸੋਹਣੀ ਲੱਗਣੀ ਸੀ?
ਇੱਧਰ ਫਿਰ ਲੱਗਣੀ ਤਾਂ ਸੋਹਣੀ ਸੀ, ਫਿਰ ਉਸ ਹਿਸਾਬ ਨਾਲ ਚਲੋ ਵੀ ਇੱਧਰ ਪੜਦੀ ਕਰਤੀ ਆਪਾਂ ਵੀ, ਚਲੋ ਜਵਾਕਾਂ ਜਵੂਕਾਂ ਦਾ ਜ਼ਿਆਦਾ ਹੁੰਦਾ ਇੱਧਰ, ਤਾਂ ਕਰਤੀ ਪੜਦੀ।
ਅੱਛਾ ਅੱਛਾ। ਲਓ ਜਿੰਦਰ, ਮੈਂ ਕਹਿੰਦਾ ਸੀ ਵੀ ਇਹ ਵੱਡੀਆਂ ਨਹੀਂ ਆਉਂਦੀਆਂ ਥੋੜੀਆਂ ਜਿਹੀਆਂ, ਛੋਟੀ ਨਹੀਂ ਜਾਲੀ
ਨਹੀਂ, ਜਾਲੀ ਆਪ ਸਹੀ ਤਾਂ ਵੈਸੇ ਇਹੀ ਚੱਲਦੀ ਹੈ, ਇੱਦੂ ਉੱਚੀ ਜਾਲੀ ਨਹੀਂ ਚੱਲਦੀ।
ਵੀ ਇਹਦੂ ਉੱਚੀ ਜਾਣੀ ਕਿ ਭੈੜੀ ਲੱਗੂਗੀ।
ਹਾਂ, ਨਹੀਂ ਨਹੀਂ, ਭੈੜੀ ਲੱਗੂਗੀ ਬਾਹਲੀ ਉੱਚੀ, ਕਿਉਂਕਿ ਨੋਰਮਲ ਪੜਦੀ ਦੇ ਹਿਸਾਬ ਨਾਲ ਇਹੀ ਜਾਲੀ ਚੱਲਦੀ, ਏਡਾ ਸਾਈਜ਼ ਹੀ ਚੱਲਦਾ।
ਜੇਕਰ ਮੇਰੇ ਹਿਸਾਬ ਨਾਲ ਮਿੱਤਰੋ, ਜੇਕਰ ਆਪਾਂ ਇਹ ਸਾਰੀ ਜਾਲੀ ਲਾਈਏ, ਯਾਨੀ ਕਿ ਇਹਦੂ ਚੰਗੀ ਜਾਂ ਉੱਚੀ ਜਾਲੀ ਜੇ ਪਾਸੇ-ਪਾਸੇ ਲਾ ਦਈਏ, ਜਿੱਥੇ ਮੇਨ ਆ ਉੱਥੇ ਥੋੜ੍ਹੇ ਜਿਹਾ ਵੀ ਘੱਟ ਲਾ ਦਈਏ, ਤਾਂ ਮੈਨੂੰ ਲੱਗਦਾ ਵੀ ਜਿੰਦਰ ਜੀ ਪੜਦੀ ਕਰਨ ਨਾਲੋਂ ਇਹ ਕਈ ਗੁਣਾ ਸਸਤੀ ਪਵੇ।
ਹੂੰ ਹੂੰ ਇਹ ਹਾਂ, ਇਹ ਸਹੀ ਸਸਤੀ ਪਊਗੀ ਨਾਲੇ, ਕਿਉਂਕਿ ਪੜਦੀ ਰੇਟ ਵੀ ਬਹੁਤ ਮਹਿੰਗੀ ਆ, ਉਹਨੂੰ ਚਨਾਈ ਹੋ ਗਈ, ਬਾਕੀ ਮਿਸਤਰੀ ਦੀ ਦਿਹਾੜੀ ਹੋ ਗਈ, ਬਾਕੀ ਪਲਸਤਰ ਹੋ ਗਿਆ ਉੱਤੇ ਕਰਨਾ, ਉਹ ਮਹਿੰਗਾ ਪੈਂਦਾ ਕੰਮ। ਇਹ ਤਾਂ ਵੀ ਸਿੱਧਾ ਲਿਆਓ ਤੇ ਸਿੱਧੀ ਲਾਓ ਜਾਲੀ।
ਗੁਰੂਆ ਜੇ ਕਿਤੇ ਮੈਨੂੰ ਪਹਿਲਾਂ ਰਾਇ ਦਿੱਤੀ ਹੁੰਦੀ ਤੇ ਮੇਰੀ ਕੋਠੀ ਤੇ ਤਾਂ ਬੜੀ ਜਚਣੀ ਸੀ ਜਾਲੀ, ਹੈ ਨਾ?
ਹਾਂ, ਇਹ ਤਾਂ ਜਚਿਆ ਨਹੀਂ ਸਹੀ, ਇਹ ਵੀ ਬਸ ਐਲੀ ਵਿੱਚ ਕਿਉਂਕਿ ਆਪਣੇ ਏਰੀਏ 'ਚ ਚੱਲੀ ਜਾਂਦਾ, ਲੋਕਾਂ ਦੇ ਵੇਖਿਆ ਆਪਾਂ, ਇਸ ਕਰਕੇ ਆਪਾਂ ਫਿਰ।
ਇਹ ਐਲੀਵੇਸ਼ਨ ਤੋਂ ਬਾਹਰ ਆ ਇਹ ਕੰਮ ਜਿਹੜਾ ਤੁਸੀਂ
ਹੈ ਐਲੀਵੇਸ਼ਨ ਦੇ ਵਿੱਚ ਹੀ ਆ, ਫਿਰ ਆਪਾਂ ਐਲੀਵੇਸ਼ਨ ਉਸ ਹਿਸਾਬ ਨਾਲ ਲਿਆਣਾ ਵੀ ਚਲੋ ਜਾਲੀ ਵਿੱਚ ਆਉਣੀ ਚਾਹੀਦੀ, ਆਉਣੀ, ਹਾਂ ਜਾਲੀ ਵਿੱਚ ਆਵੇ, ਮੇਨ ਗੱਲ ਇਹ ਸੀਗੀ।
ਵੀ ਜਾਲੀ ਵਿੱਚ ਆਵੇ ਆਵੇ
ਬਾਕੀ ਹੋ ਸਕਦਾ ਵੀ ਆਉਣ ਵਾਲੇ ਟਾਈਮ 'ਚ ਆਪਾਂ ਉੱਪਰ ਵੀ ਜਾਲੀ ਦਾ ਕਰ ਦਈਏ।
ਆ ਉੱਪਰ ਸਾਰੇ ਜਾਲੀ, ਹਾਂ ਫਰੰਟ ਤੇ
ਹਾਂ, ਵੀ ਸਾਈਡਾਂ 'ਤੇ ਫਰੰਟ ਫਰੰਟ ਆਪਾਂ ਦਿਖਾ ਦਈਏ ਪੜਦੀ ਸਾਰੀ।
ਪੜਦੀ ਪੜਦੀ ਸਾਰੇ ਜਾਲੀ ਲੱਗ ਜੇ।
ਹਾਂ,
ਹਾਂ ਚਲੋ ਜਿੰਦਰ ਜੀ ਬਹੁਤ ਬਹੁਤ ਧੰਨਵਾਦ।
ਕੋਈ ਨਹੀਂ ਗਾ।
ਸਾਢੇ ਤਿੰਨ ਸੌ ਰੁਪਈਏ ਦਾ ਇੱਕ ਪੈਂਦਾ ਇੱਥੋਂ ਲੈ ਕੇ ਇਹ ਇੱਥੋਂ ਤੱਕ, ਹਨਾ, ਇੰਨਾ ਪੈਂਦਾ।
ਹਾਂ, ਇੰਨਾ ਕੁ ਪੈਂਦਾ। ਹਾਂਜੀ,
ਤੇ ਲਗਭਗ ਲਾ ਲਓ ਵੀ ਤਿੰਨ ਤਿੰਨ ਫੁੱਟ
ਬਾ ਇੰਨਾ ਕੀ ਹੋਣਾ, ਤਿੰਨ ਫੁੱਟ ਚੌੜਾ।
ਤਿੰਨ ਫੁੱਟ ਲੰਮਾ ਤੇ ਦੋ ਫੁੱਟ ਚੌੜਾ, ਹਨਾ।
ਬਾਕੀ ਆ ਪਾਵਾ ਇਹ ਵੱਖਰਾ ਹੁੰਦਾ ਜੀ, ਇਹ ਢਾਈ ਸੌ ਕੁ ਰੁਪਈਏ ਦਾ ਇਹ ਹੋਣਾ ਪਾਵਾ।
ਇਹ ਵੱਖਰਾ, ਇਹ ਕਿੰਨੇ ਕੁ ਦਾ? ਢਾਈ ਸੌ ਦਾ ਇਹ ਤੇ ਤਿੰਨ ਸੌ ਰੁਪਏ ਦੀ ਇਹ ਜਾਲੀ, ਸਾਢੇ ਤਿੰਨ ਸੌ ਦੀ ਇਹ ਜਾਲੀ।
ਬਾਕੀ ਇਹ ਵੱਖਰਾ ਹੋ ਗਿਆ। ਹਾਂਜੀ, ਵੱਖਰਾ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਾ ਦਿਓ, ਫਿਕਸ ਕਰੋ ਤੇ ਨਜ਼ਾਰੇ ਲਓ।
ਫਿਕਸ ਲਾ ਦੋ, ਨਜ਼ਾਰੇ ਲਓ। ਬਾ ਇੱਕ ਦਿਨ ਦੇ ਨਾਲ ਵਿੱਚ ਵਿੱਚ ਹੀ ਉਹਨੇ ਅੱਧੀ ਦਿਹਾੜੀ 'ਚ ਹੀ ਸਾਰਾ ਲਾ ਕੇ ਉਹਨੇ ਪਰੇ ਕੀਤਾ।
ਅੱਛਾ ਜੀ, ਚਲੋ ਮਿਹਰਬਾਨੀ ਜਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ, ਰੱਬ ਰਾਖਾ।
ਠੀਕ ਹੈ ਜੀ, ਓਕੇ, ਧੰਨਵਾਦ, ਕੋਈ ਗੱਲ।